ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਕਿਸਾਨ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ YouTube Wale Farmer ਤੇ। ਜਾਣਕਾਰੀ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ। ਅੱਜ ਰਾਤ 26 ਨਵੰਬਰ 2024 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੀ ਗਤੀਵਿਧੀ ਮੌਸਮ ਦੀ ਅੱਜ ਰਾਤ ਦੇਖਣ ਨੂੰ ਮਿਲੇਗੀ। ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੀ, ਸੈਟਲਾਈਟ ਇਮੇਜ ਤੋਂ ਕਲੀਅਰ ਹੈ ਕਿ ਮੌਸਮ ਮੈਦਾਨੀ ਭਾਗਾਂ ਦਾ ਸਾਫ਼ ਹੈ, ਕਿਸੇ ਤਰੀਕੇ ਦੀ ਹਲਚਲ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀ, ਜੋ ਕਿ ਇੱਕ ਚੰਗੀ ਗੱਲ ਹੈ, ਕਿਉਂਕਿ ਕਣਕ ਦੀ ਬਿਜਾਈ ਤੋਂ ਬਾਅਦ ਹੁਣ ਸਪਰੇਹਾਂ, ਖਾਦਾਂ, ਪਾਣੀ ਲਗਾਉਣ ਦਾ ਸਮਾਂ ਚੱਲ ਰਿਹਾ, ਜੋ ਕਿ ਇੱਕ ਕਿਸਾਨਾਂ ਲਈ ਬਹੁਤ ਆਪਾਂ ਕਹਿ ਲਈਏ ਮਹੱਤਵਪੂਰਨ ਸਮਾਂ ਹੁੰਦਾ ਹੈ। ਗੱਲ ਕੀਤੀ ਜਾਵੇ ਅੱਜ ਰਾਤ ਗਤੀਵਿਧੀਆਂ ਦੀ, ਤਾਂ ਮੌਸਮ ਦੇ ਵਿੱਚ ਸਾਨੂੰ ਪਹਾੜੀ ਖੇਤਰਾਂ ਦੇ ਵਿੱਚ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ, ਜੋ ਕਿ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਇਹਨਾਂ ਇਲਾਕਿਆਂ ਦੇ ਵਿੱਚ ਰਾਤ ਬੱਦਲਵਾਈ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਸਾਨੂੰ ਹਲਕੀ ਦਰਮਿਆਨੀ ਕਿਣਮਣ ਕਣੀ ਵੀ ਹੁੰਦੀ ਦਿਖਾਈ ਦੇਵੇਗੀ ਤੇ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਦਿਨ ਦੇ ਵੇਲੇ ਪੱਛਮੀ ਹਵਾ ਚੱਲਣ ਦੇ ਕਾਰਨ ਚੰਗੀ ਧੁੱਪ ਵੀ ਲੱਗੀ ਹੈ ਤੇ ਨਾਲ ਠੰਡ ਦਾ ਅਹਿਸਾਸ ਵੀ 3-4 ਵਜੇ ਤੋਂ ਹੋਣਾ ਸ਼ੁਰੂ ਹੋ ਚੁੱਕਿਆ ਸੀ, ਜੋ ਕਿ ਸਵੇਰ ਵੇਲੇ ਤੱਕ ਇਸੇ ਤਰੀਕੇ ਨਾਲ ਰਹੇਗਾ। ਅੱਜ ਤਾਪਮਾਨ ਜਿਹੜਾ ਘੱਟੋ ਘੱਟ ਤਾਪਮਾਨ ਹੈ, ਉਹ ਸਾਨੂੰ ਗਿਰ ਕੇ 12 ਡਿਗਰੀ ਤੱਕ ਪਾਰਾ ਜਾਂਦਾ ਦਿਖਾਈ ਦੇ ਰਿਹਾ, ਜੋ ਕਿ ਕਾਫੀ ਸਰਦ ਰਾਤ ਅੱਜ ਦੇਖਣ ਨੂੰ ਮਿਲੇਗੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਮੀਂਹ ਤੇ ਰਾਹਤ ਹੈ, ਕੋਈ ਗੱਡੀ ਕਾਰਵਾਈ ਨਹੀਂ ਹੈ, ਪਰ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਹੈ ਕਿ 27, 28 ਅਤੇ 29 ਇਹ 3 ਦਿਨਾਂ ਦੇ ਵਿੱਚ ਸੰਘਣੀ ਧੁੰਦ ਪਵੇਗੀ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਜ਼ਿਲ੍ਹੇ ਨੇ ਉਹ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਉਹ ਤੋਂ ਅੱਗੇ ਆ ਜਾਈਏ ਤਾਂ ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਰੂਪਨਗਰ, ਮੋਹਾਲੀ, ਥੋੜ੍ਹਾ ਬਹੁਤਾ ਹਿੱਸਾ ਪਟਿਆਲੇ ਤੇ ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਸੰਘਣੀ ਧੁੰਦ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਲਗਭਗ 27 ਤਰੀਕ ਸਵੇਰ ਤੋਂ ਲੈ ਕੇ 29 ਤਰੀਕ ਤੱਕ ਬਣੀ ਰਹੇਗੀ। ਅਜਿਹਾ ਨਹੀਂ ਹੈ ਕਿ ਬਹੁਤ ਸੰਘਣੀ ਧੁੰਦ ਸਾਰੇ ਪੰਜਾਬ ਵਿੱਚ ਹੋਵੇਗੀ, ਕਿਸੇ ਕਿਸੇ ਏਰੀਏ ਵਿੱਚ ਧੁੰਦ ਦਾ ਅਸਰ ਜ਼ਿਆਦਾ ਹੈ ਤੇ ਕਿਸੇ ਏਰੀਏ ਵਿੱਚ ਅਸਰ ਘੱਟ ਹੋਵੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੇਨਲੀ ਹੁਣ ਜਿਹੜੇ ਤਾਪਮਾਨ ਨੇ ਉਹ ਹੌਲੀ ਹੌਲੀ ਘਟਣੇ ਸ਼ੁਰੂ ਹੋ ਚੁੱਕੇ ਨੇ ਤੇ ਇਸੇ ਤਰੀਕੇ ਨਾਲ ਤਾਪਮਾਨ ਅੱਧਾ ਅੱਧਾ ਡਿਗਰੀ ਘਟਦੇ ਘਟਦੇ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਰਾਤ ਦੇ ਤਾਪਮਾਨ 10 ਡਿਗਰੀ ਅਤੇ ਦਿਨ ਦੇ ਐਵਰੇਜ ਤਾਪਮਾਨ 22 ਤੋਂ 20 ਡਿਗਰੀ ਤੱਕ ਆ ਜਾਣਗੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਇੱਕ ਦੋ ਕੁ ਫੰਗੀ ਸਾਈਡ ਕਹਿ ਲਈਏ ਤਾਂ ਉਹਨਾਂ ਦਾ ਵੀ ਅਸਰ ਫਸਲਾਂ ਦੇ ਉੱਪਰ ਦੇਖਣ ਨੂੰ ਮਿਲਣਾ ਸ਼ੁਰੂ ਹੋ ਰਿਹਾ ਹੈ। ਤੇ ਬਾਕੀ ਤੁਸੀਂ ਆਪਣੀ ਫਸਲ ਦਾ ਧਿਆਨ ਰੱਖੋ, ਚੈੱਕ ਕਰਦੇ ਰਹੋ ਰੈਗੂਲਰ ਕਿ ਕੋਈ ਫਸਲ ਦੇ ਵਿੱਚ ਬਿਮਾਰੀ ਦਿਖ ਤਾਂ ਨਹੀਂ ਰਹੀ। ਅਗਰ ਦਿਖਦੀ ਹੈ ਤਾਂ ਮੌਕੇ ਸਿਰ ਉਸ ਦਾ ਇਲਾਜ ਕਰ ਦਿਓ, ਸਪਰੇਅ ਕਰ ਦਿਓ। ਮੌਸਮ ਸਾਫ਼ ਹੈ ਤੇ ਵਧੀਆ ਪੈਦਾਵਾਰ ਤੁਸੀਂ ਲੈ ਸਕੋਗੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਕੋਸ਼ਿਸ਼ ਕਰਾਂਗੇ ਤੁਹਾਨੂੰ ਅਸੀਂ ਹੁਣ ਇੱਕ ਫਸਲਾਂ ਬਾਰੇ ਅਤੇ ਸਬਜ਼ੀਆਂ ਦੀ ਕਾਸ਼ਤ ਬਾਰੇ ਤੁਹਾਨੂੰ ਇੱਕ ਵੀਡੀਓ ਅਲੱਗ ਤੋਂ ਲੈ ਕੇ ਆਈਏ, ਜਿਹਦੇ ਵਿੱਚ ਪ੍ਰੋਪਰ ਜਾਣਕਾਰੀ ਕਿਸਾਨਾਂ ਨੂੰ ਮਿਲ ਸਕੇ ਕਿ ਕਿਸ ਸਮੇਂ ਵਿੱਚ ਕਿਹੜੀਆਂ ਫਸਲਾਂ ਬੀਜ ਕੇ ਤੁਸੀਂ ਜ਼ਿਆਦਾ ਲਾਹੇਵੰਦ ਹੋ ਸਕੋਗੇ। ਉਹ ਜਲਦੀ ਸ਼ੁਰੂ ਕਰਦੇ ਹਾਂ ਸੀਰੀਜ਼ ਨੂੰ। ਤੇ ਧੰਨਵਾਦ ਸਾਰੇ ਵੀਡੀਓ ਦੇਖਣ ਲਈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਵੀ ਕਰ ਦਿਓ ਜੀ।